ਅੱਜ ਤੋਂ ਕਈ ਸਾਲ ਪਹਿਲਾਂ ਪੰਜਾਬ ਦੇ ਵਿੱਚ ਟਾਰਗੇਟ ਕਿਲਿੰਗਸ ਨੇ ਫਿਜ਼ਾ ਦੇ ਵਿੱਚ ਅਜੀਬ ਡਰ ਘੋਲ ਦਿੱਤਾ ਸੀਗਾ ਸਭ। ਤਾਂ ਉਸ ਵੇਲੇ ਜਗਦੀਸ਼ ਗਗਨੇਜਾ ਤੋਂ ਲੈ ਕੇ ਡੇਰਾ ਪ੍ਰੇਮੀ ਦੇ ਕਤਲ ਨੇ ਐਸਾ ਡਰ ਸਾਡੇ ਮਨਾਂ 'ਚ ਪਿਰੋ ਦਿੱਤਾ ਸੀਗਾ ਕਿ ਸਮਝ ਹੀ ਨਹੀਂ ਸੀ ਆ ਰਹੀ ਲੋਕਾਂ ਨੂੰ ਹੋ ਕੀ ਰਿਹਾ, ਚੱਲ ਕੀ ਰਿਹਾ। ਇਸੇ ਦਰਮਿਆਨ ਇੱਕ ਹੋਰ ਕਰੈਕਟਰ ਦੀ ਐਂਟਰੀ ਹੁੰਦੀ ਹੈ ਤੇ ਉਹਦੀ ਛਾਪ ਪੰਜਾਬੀਆਂ ਦੇ ਦਿਲਾਂ ਤੇ ਐਸੀ ਹੈ ਐਸੀ ਹੈ ਕਿ ਉਹ ਨਾਂ, ਉਹ ਫੇਸ ਇੱਧਰ ਕਦੇ ਵੀ ਭੁੱਲਿਆ ਨਹੀਂ ਪੂਰਨ ਤੌਰ ਤੇ। ਉਸ ਚਿਹਰੇ ਦਾ ਨਾਮ ਸੀਗਾ ਜੱਗੀ ਜੌਹਲ, ਜਿਸ ਨੂੰ ਇਹਨਾਂ ਹੀ ਕੇਸਾਂ ਦੇ ਵਿੱਚ ਲੋੜੀਂਦਾ ਹੋਣ ਦਾ ਦਾਅਵਾ ਕਰਕੇ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਜੱਗੀ ਜੌਹਲ ਦਾ ਮਾਮਲਾ ਇਹ ਸੀਗਾ ਕਿ ਬ੍ਰਿਟਿਸ਼ ਨਾਗਰਿਕ ਜੱਗੀ ਜੌਹਲ ਇੱਧਰ ਸ਼ਾਦੀ ਦੇ ਸਿਲਸਿਲੇ 'ਚ ਆਇਆ, ਨਵੀਂ ਸ਼ਾਦੀ ਹੋਈ ਸੀਗੀ ਤੇ ਉਸ ਵੇਲੇ ਜਦੋਂ ਗ੍ਰਿਫਤਾਰੀ ਹੋਈ ਤਾਂ ਲੋਕਾਂ ਦਾ ਉਸ ਚਿਹਰੇ ਦੇ ਨਾਲ ਜੁੜਾਵ ਸੁਭਾਵਿਕ ਹੀ ਹੋ ਗਿਆ। ਉਸ ਤੋਂ ਬਾਅਦ ਇਹ ਜਿਹੜਾ ਕਰੈਕਟਰ ਸੀ ਜੱਗੀ ਜੌਹਲ, ਇਹ ਪਾਰਲੀਮੈਂਟ ਤੋਂ ਲੈ ਕੇ Indian media, Punjabi social media, ਜਿੱਥੇ ਕਿਤੇ ਮਰਜ਼ੀ ਦੇਖ ਲਓ, ਸਮੇਂ ਦਰ ਸਮੇਂ ਇਹ ਖਿੱਚ ਪਾ ਹੀ ਦਿੰਦਾ ਹੈ। ਜਾਂ ਤੇ ਮੁੱਦਾ ਉੱਠ ਪੈਂਦਾ ਹੈ ਜਾਂ ਕੋਈ ਨਾ ਕੋਈ ਇਹਦੇ ਨਾਲ ਜੁੜੀ ਖਬਰ ਆ ਜਾਂਦੀ ਹੈ। ਬੀਤੇ ਦਿਨੀ ਵੀ ਅਜਿਹਾ ਹੀ ਹੋਇਆ। ਟੈਰਰ ਫੰਡਿੰਗ ਦੇ ਮਾਮਲੇ ਦੇ ਵਿੱਚ ਮੋਗਾ ਦੀ ਅਦਾਲਤ ਨੇ ਜੱਗੀ ਜੌਹਲ ਅਤੇ ਕੁਝ ਹੋਰ ਜਿਹੜੇ ਤਕਰੀਬਨ ਅੱਧੀ ਦਰਜਨ ਤੋਂ ਵੱਧ ਮੁਲਜ਼ਮ ਸਨ ਇਸ ਮਾਮਲੇ 'ਚ, ਉਹਨਾਂ ਨੂੰ ਬਰੀ ਕਰ ਦਿੱਤਾ। ਹਾਲਾਂਕਿ ਕੁਝ ਕੁ ਨੂੰ ਸਜ਼ਾ ਵੀ ਹੋਈ, ਦੋ ਤਿੰਨ ਨੂੰ ਸਜ਼ਾ ਹੋਈ ਹੈ, ਪਰ ਉਹ ਸਜ਼ਾ ਕਿਉਂਕਿ ਉਹ ਪਹਿਲਾਂ ਹੀ ਅੰਦਰ ਨੇ, ਦੋ ਕਿ ਤਿੰਨ ਸਾਲ ਦੀ ਸਜ਼ਾ ਆਰਮਜ਼ ਐਕਟ ਦੇ ਤਹਿਤ ਹੋਈ ਹੈ, ਤਾਂ ਉਹ ਸਜ਼ਾ ਤਾਂ ਉਹਨਾਂ ਦੀ ਸਮਝ ਲਓ ਕਿ ਕੱਟੀ ਗਈ। ਫਿਲਹਾਲ ਇੱਕ ਵਾਰੀ ਫੇਰ ਕੇਂਦਰੀ ਚਰਚਾ ਜਿਹੜੀ ਹੈ ਉਹਦਾ ਮੁੱਖ ਕਿਰਦਾਰ ਜੱਗੀ ਜੌਹਲ ਹੀ ਹੈ। ਹੁਣ ਜੱਗੀ ਜੌਹਲ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਆ, ਪਰ ਇਹ ਜਿਹੜੀ ਕਹਾਣੀ ਪੁਲਿਸ ਨੇ ਕੋਰਟ ਦੇ ਵਿੱਚ ਪੇਸ਼ ਕੀਤੀ, ਜੇ ਇਸ ਦਾ ਸਾਰਾਂਸ਼ ਤੁਸੀਂ ਦਸਤਾਵੇਜ਼ਾਂ ਰਾਹੀਂ ਦੇਖੋਗੇ ਤਾਂ ਬਹੁਤ ਹੈਰਾਨਗੀ ਹੁੰਦੀ ਹੈ। ਟੈਰਰ ਫੰਡਿੰਗ ਦਾ ਮਾਮਲਾ, ਪਰ ਇਸ ਤੋਂ ਪਹਿਲਾਂ ਇਹ ਜਿਹੜਾ ਮਾਮਲਾ ਸੀਗਾ ਉਹ ਕਿਸ ਤਰ੍ਹਾਂ ਬਣਿਆ, ਇਹ ਵੀ ਵੇਖਣ ਵਾਲੀ ਗੱਲ ਹੈ ਕਿ ਇੱਕ ਬੰਦਾ ਗ੍ਰਿਫਤਾਰ ਕੀਤਾ ਜਾਂਦਾ ਜਿਹਦਾ ਨਾਮ ਸੀ ਤਰਲੋਕ ਸਿੰਘ ਲਾਡੀ।
ਤਰਲੋਕ ਸਿੰਘ ਲਾਡੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਇੱਕ ਹੱਤਿਆ ਦੇ ਦੋਸ਼ 'ਚ, ਜਿਹੜੀ ਕਿ ਡੇਰਾ ਪ੍ਰੇਮੀ ਦੀ ਸੀਗੀ। ਉਸ ਤੋਂ ਬਾਅਦ ਫਿਰ ਉਹ ਨਾਮ ਲੈਂਦਾ ਜਿਮੀ ਦਾ, ਜਿਹੜਾ ਕਿ ਉਹਦਾ ਕਜ਼ਨ ਬ੍ਰਦਰ ਸੀਗਾ। ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਜ਼ਿਕਰ ਆਉਂਦਾ ਹੈ ਜੱਗੀ ਜੌਹਲ ਦਾ। ਹਾਲਾਂਕਿ ਇਹਦੇ ਵਿੱਚ ਹੋਰ ਵੀ ਕਈ ਕਰੈਕਟਰ ਸੀਗੇ, ਕਈ ਮੁਲਜ਼ਮ ਬਣੇ ਬਾਅਦ ਦੇ ਵਿੱਚ। ਰਮਨਦੀਪ ਬੱਗਾ ਸੀ, ਧਰਮਿੰਦਰ ਗੁਗਨੀ ਸੀ, ਹਰਦੀਪ ਸਿੰਘ ਸੀਗਾ ਸ਼ੇਰਾ ਜਿਸ ਨੂੰ ਕਹਿੰਦੇ ਆ, ਅਨਿਲ ਕੁਮਾਰ ਸੀਗਾ, ਜਗਜੀਤ ਜੱਗੀ ਜਿਵੇਂ ਮੈਂ ਤੁਹਾਨੂੰ ਜ਼ਿਕਰ ਕੀਤਾ। ਤਾਂ ਇਹ ਸਾਰੇ ਹੀ ਯੂਏਪੀਏ ਤਹਿਤ ਨਾਮਜ਼ਦ ਕੀਤੇ ਗਏ ਸਨ। ਹੁਣ ਇਹ ਜਿਹੜੀ ਕਹਾਣੀ ਸੀਗੀ ਉਹ ਡਿੱਗੀ ਕਿਵੇਂ ਕੋਰਟ ਦੇ ਵਿੱਚ ਜਾ ਕੇ, ਇਹ ਵੀ ਇੱਕ ਕਮਾਲ ਦੀ ਗੱਲ ਆ। ਜੱਗੀ ਜੌਹਲ ਬਾਰੇ ਇਹ ਕਿਹਾ ਗਿਆ ਸੀਗਾ ਕਿ ਇਸਨੇ ਫਰਾਂਸ ਦੇ ਵਿੱਚ ਜਾ ਕੇ ਟੈਰਰ ਫੰਡਿੰਗ ਦਾ ਇੰਤਜ਼ਾਮ ਕੀਤਾ ਹੈ ਜੀ, ਸਭ ਤੋਂ ਵੱਡੀ ਗੱਲ ਆ। ਪਰ ਪੁਲਿਸ ਕਿਤੇ ਵੀ ਇਸ ਕਹਾਣੀ ਨੂੰ ਸਾਬਤ ਨਹੀਂ ਕਰ ਸਕੀ, ਕਿਉਂਕਿ ਜਿਹੜੇ ਡੀਐਸਪੀ ਸੀਗੇ ਬਲਵਿੰਦਰ ਸਿੰਘ, ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ ਉਹਨਾਂ ਨੇ ਮੰਨਿਆ ਕਿ ਅਸੀਂ ਐਗਜ਼ੈਕਟ ਡੇਟ, ਮੰਥ ਤੇ ਸਾਲ ਨਹੀਂ ਦੱਸ ਸਕਦੇ ਜਦੋਂ ਜੱਗੀ ਜੌਹਲ ਫਰਾਂਸ ਦੇ ਵਿੱਚ ਜਾ ਕੇ ਇਹ ਫੰਡਿੰਗ ਜਿਹੜੀ ਹੈ ਉਹਦਾ ਪ੍ਰਬੰਧ ਕਰ ਰਿਹਾ ਸੀਗਾ। ਮਾਫ ਕਰਨਾ। ਤਾਂ ਮਤਲਬ ਕਿ ਇਹ ਸਾਫ਼ ਹੀ ਸਪਸ਼ਟ ਹੀ ਕਹਾਣੀ ਦੇ ਵਿੱਚ ਮੋੜਾ ਆਉਂਦਾ ਹੈ ਕਿ ਡੀਐਸਪੀ ਸਾਹਿਬ ਕੋਈ ਤਰੀਕ, ਕੋਈ ਮਹੀਨਾ, ਕੋਈ ਸਾਲ ਦੱਸਣ ਤੋਂ ਅਸਮਰੱਥ ਹੈ ਕਿ ਕਦੋਂ ਜਾ ਕੇ ਫਰਾਂਸ ਦੇ ਵਿੱਚੋਂ ਇਹ ਫੰਡਿੰਗ ਜਿਹੜੀ ਹੈ ਰੇਜ਼ ਕੀਤੀ ਗਈ। ਤੇ ਫਿਰ ਇਹ ਜਿਹੜਾ ਅੱਠ ਸੌ ਪਾਉਂਡ ਤਲਜੀਤ ਸਿੰਘ ਜਿਮੀ ਤੇ ਤਿੰਨ ਹਜ਼ਾਰ ਪਾਉਂਡ ਜਿਹੜਾ ਸੀਗਾ ਉਹ ਮਿੰਟੂ ਨੂੰ ਦਿੱਤਾ ਗਿਆ। ਤਾਂ ਮਤਲਬ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਹਾਣੀ ਇੱਥੇ ਡਿੱਗ ਪੈਂਦੀ ਆ। ਫਿਰ ਜੱਗੀ ਜੌਹਲ ਤੇ ਇੱਕ ਹੋਰ ਦੋਸ਼ ਸੀ ਕਿ ਉਹ ਇੱਕ ਵੈਬਸਾਈਟ ਚਲਾਉਂਦਾ ਨੈਵਰ ਫੋਰਗੇਟ ਉੱਨੀ ਸੌ ਚੁਰਾਸੀ ਤੇ ਇੱਕ ਮੈਗਜ਼ੀਨ ਛਾਪਦਾ ਹੈ ਸੂਰਮੇ। ਪਰ ਕੋਰਟ ਦੇ ਵਿੱਚ ਡੀਐਸਪੀ ਨੇ ਮੰਨਿਆ ਕਿ ਨੈਵਰ ਫੋਰਗੇਟ ਉੱਨੀ ਸੌ ਚੁਰਾਸੀ ਕੋਈ ਐਂਟੀ ਨੈਸ਼ਨਲ ਜਾਂ ਅਨਲਾਫੁਲ ਐਕਟੀਵਿਟੀ ਵਾਲੀ ਮੈਗਜ਼ੀਨ ਨਹੀਂ ਹੈ ਤੇ ਇਹਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਸਮੱਗਰੀ ਜਿਹੜੀ ਹੈ ਪ੍ਰਕਾਸ਼ਿਤ ਨਹੀਂ ਹੋਈ। ਮਤਲਬ ਕਿ ਦੋ ਚੀਜ਼ਾਂ ਇਹਦੇ ਵਿੱਚ ਜੱਗੀ ਜੌਹਲ ਦੇ ਨਾਲ ਜੁੜੀਆਂ ਜਿਹੜੀਆਂ ਸੀਗੀਆਂ ਮੇਨਲੀ ਆਪਾਂ ਦੇਖੀਏ, ਉਹ ਕੋਰਟ ਦੇ ਵਿੱਚ ਸਾਬਤ ਨਹੀਂ ਹੋਈਆਂ। ਕਿਹੜੀਆਂ ਕਿਹੜੀਆਂ? ਕਿ ਇੱਕ ਤੇ ਉਸਨੇ ਫਰਾਂਸ ਦੇ ਵਿੱਚ ਜਾ ਕੇ ਕੋਈ ਫੰਡ ਇਕੱਠਾ ਕੀਤਾ ਜਿਹੜਾ ਫਿਰ ਅਗਾਂਹ ਜਿੰਮੀ ਅਤੇ ਮਿੰਟੂ ਨੂੰ ਸੌਂਪਿਆ, ਉਹਦੀ ਕੋਈ ਤੰਦ ਤਾਣੀ ਪੁਲਿਸ ਦੇ ਕੋਲ ਨਹੀਂ ਸੀ, ਯਾਨੀ ਕਹਾਣੀ ਹਵਾ ਹਵਾਈ ਸਾਬਤ ਹੋਈ। ਫਿਰ ਇਸ ਤੋਂ ਅੱਗੇ ਕਿ ਨੈਵਰ ਫੋਰਗੇਟ ਚੁਰਾਸੀ ਅਤੇ ਸੂਰਮੇ, ਇਹਨਾਂ ਦੋਨਾਂ ਹੀ ਵੈਬਸਾਈਟ ਤੇ ਰਸਾਲੇ ਨੂੰ ਚਲਾਉਣ ਦਾ ਜਿਹੜਾ ਮਾਮਲਾ, ਤਾਂ ਉਹਦੇ ਵਿੱਚ ਖੁਦ ਡੀਐਸਪੀ ਜਾ ਕੇ ਮੰਨਦੇ ਨੇ ਕਿ ਬਈ ਇਹਨਾਂ ਦੇ ਵਿੱਚ ਕੋਈ ਗੈਰ ਕਾਨੂੰਨੀ ਸਮੱਗਰੀ ਜਾਂ ਦੇਸ਼ ਵਿਰੋਧੀ ਸਮੱਗਰੀ ਜਿਹੜੀ ਹੈ ਉਹ ਪ੍ਰਦਰਸ਼ਿਤ ਨਹੀਂ ਕੀਤੀ ਗਈ, ਨਸ਼ਰ ਨਹੀਂ ਕੀਤੀ ਗਈ। ਤਾਂ ਇਹ ਕਹਾਣੀ ਡਿੱਗਣ ਦਾ ਇੱਕ ਕਹਿ ਲਓ ਕਿ ਵੱਡਾ ਕਾਰਨ ਸੀ ਕਿ ਡੀਐਸਪੀ ਦੋ ਮੁੱਖ ਜਿਹੜੇ ਸਬੂਤ ਸੀ ਉਹ ਦੇਣ ਤੋਂ ਅਸਮਰੱਥ ਸਾਬਤ ਹੋਇਆ। ਅਸਮਰੱਥ ਸਾਬਤ ਹੀ ਨਹੀਂ ਹੋਏ ਡੀਐਸਪੀ ਸਾਹਿਬ, ਤੇ ਕਹਿ ਲਓ ਕਿ ਜੋੜ ਹੀ ਨਹੀਂ ਸਕੇ ਕਿਸੇ ਤੰਦ ਤਾਣੀ ਨੂੰ। ਖੈਰ, ਹੁਣ ਵੱਡੀ ਗੱਲ ਹੈ ਕਿ ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਜੱਗੀ ਜੌਹਲ ਦਾ ਕੀ ਬਣੇਗਾ। ਹੁਣ ਦੇਖੋ, ਗੱਲ ਇਹ ਆ ਕਿ ਇੱਕ ਕੋਰਟ ਦੇ ਵਿੱਚ ਟੈਰਰ ਫੰਡਿੰਗ ਦਾ ਕੇਸ ਡਿੱਗ ਜਾਣ ਦਾ ਮਤਲਬ ਇਹ ਆ ਕਿ ਜਿਹੜੇ ਬਾਕੀ ਕੇਸ ਬਚੇ ਆ, ਮੈਂ ਉਹਨਾਂ ਤੇ ਵੀ ਆਉਂਗਾ ਕਿ ਜੱਗੀ ਜੌਹਲ ਦੇ ਟੋਟਲ ਕੇਸ ਕਿੰਨੇ ਆ, ਕਿੰਨਿਆਂ 'ਚ ਪੈਂਡਿੰਗ, ਕਿੰਨਿਆਂ 'ਚ ਜ਼ਮਾਨਤ, ਕਿੰਨਿਆਂ 'ਚ ਬਰੀ, ਉਹ ਸਭ ਕੁਝ ਆਪਾਂ ਖੰਗਾਲਾਂਗੇ, ਦੇਖਾਂਗੇ, ਕਰਾਂਗੇ ਤੇ ਅਗਾਂਹ ਕੀ ਬਣਨ ਦੀ ਸੰਭਾਵਨਾ ਹੈ ਉਹਦੇ ਤੇ ਵੀ ਥੋੜਾ ਆਵਾਂਗੇ ਜ਼ਰੂਰ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਐਡਾ ਵੱਡਾ ਮਾਮਲਾ, ਟੈਰਰ ਫੰਡਿੰਗ ਦਾ ਮਾਮਲਾ, ਟੈਰਰ ਫੰਡਿੰਗ ਦਾ ਹੀ ਮਾਮਲਾ ਅੱਗੇ ਜਾ ਕੇ ਟਾਰਗੇਟ ਕਿਲਿੰਗਸ ਦੇ ਨਾਲ ਜੁੜਦਾ ਸੀ। ਕਹਾਣੀ ਇਹ ਸਾਫ਼ ਹੈ ਕਿ ਯਾਨੀ ਸਾਰੀ ਪੁਲਿਸ ਨੇ ਜੋ ਕਹਾਣੀ ਬਣਾਈ ਕਿ ਉਧਰੋਂ ਮਤਲਬ ਕਿ ਯੂਕੇ ਵਾਲੀ ਸਾਈਡ ਤੋਂ ਜਾਂ ਕਹਿ ਲਓ ਕਿ ਯੂਰਪ ਚੋਂ ਫੰਡਿੰਗ ਹੋਈ, ਇੱਕ ਕਹਿ ਲਓ ਕਿ ਐਸਾ ਨੈਕਸਸ ਬਣਿਆ ਜਿਨ੍ਹਾਂ ਨੇ ਫਿਰ ਇੱਧਰ ਪੈਸੇ ਦੇ ਕੇ ਜਾਂ ਹਥਿਆਰ ਮੁਹੱਈਆ ਕਰਵਾ ਕੇ, ਉਹਦੇ ਚ ਰਮਨਦੀਪ ਬੱਗਾ, ਹਰਦੀਪ ਸ਼ੇਰਾ, ਇਹ ਗੁਗਨੀ, ਇਹ ਇਹ ਸਾਰੇ ਕਰੈਕਟਰ ਉਸ ਵੇਲੇ ਅਸੀਂ ਚੰਗੀ ਤਰ੍ਹਾਂ ਖੰਗਾਲੇ ਹੋਏ ਆ। ਇਹ ਕਹਿ ਲਓ ਕਿ ਕੇਂਦਰੀ ਕਿਰਦਾਰ ਹੁੰਦੇ ਸਨ ਉਸ ਵੇਲੇ ਖਬਰਾਂ ਦੇ, ਜਦੋਂ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਕਿ ਇਹਨਾਂ ਦੇ ਜ਼ਰੀਏ ਉਹ ਜਿਹੜੀਆਂ ਟਾਰਗੇਟ ਕਿਲਿੰਗ ਸੀਗੀਆਂ ਅੰਜਾਮ ਦਵਾਈਆਂ ਗਈਆਂ। ਮਤਲਬ ਕਿ ਕਹਾਣੀ ਇਸ ਤਰ੍ਹਾਂ ਹੈ, ਇਹਦਾ ਪਿਛੋਕੜ ਜੇ ਤੁਸੀਂ ਸਮਝੋਗੇ ਜੱਗੀ ਜੌਹਲ ਵਾਲੇ ਕੇਸ ਦਾ ਤਾਂ। ਪਰ ਜੱਗੀ ਜੌਹਲ ਤੇ ਤੜਾ ਤੜ ਤੜਾ ਤੜ ਮੁਕੱਦਮੇ ਠੋਕ ਦਿੱਤੇ ਗਏ, ਪਰ ਉਹਦੇ ਵਿੱਚ ਤੁਸੀਂ ਦੇਖੋ ਕਿ ਅਹਿਮ ਕੜੀ ਸੀਗੀ ਜਿਹੜੀ ਉਹ ਸੀਗੀ ਟੈਰਰ ਫੰਡਿੰਗ ਦੀ, ਕਿ ਇੱਥੇ ਦਹਿਸ਼ਤ ਪੈਦਾ ਕਰਨ ਵਾਸਤੇ ਜੱਗੀ ਜੌਹਲ ਹੋਰਾਂ ਨੇ ਇਹ ਸਾਰੀ ਖੇਡ ਸਪਾਂਸਰ ਕੀਤੀ, ਪਰ ਉਹਦੇ ਚੋਂ ਅਹਿਮ ਕੜੀ ਤੇ ਡਿੱਗ ਪਈ ਕਿ ਟੈਰਰ ਫੰਡਿੰਗ ਤੇ ਸਾਬਤ ਹੀ ਨਹੀਂ ਹੁੰਦੀ। ਪੰਜਾਬ ਪੁਲਿਸ ਦਾ ਡੀਐਸਪੀ ਤੱਕ ਉਸ ਨੂੰ ਸਾਬਤ ਕਰਨ ਤੋਂ ਅਸਮਰੱਥ ਹੈ ਸਾਹਿਬ। ਇਹ ਕਹਾਣੀ ਦੇਖਣ ਵਾਲੀ ਹੈ। ਹਾਲਾਂਕਿ ਮੈਂ ਸ਼ੁਰੂ ਤੋਂ ਹੀ, ਉਸ ਵੇਲੇ ਤੋਂ ਹੀ ਟਾਰਗੇਟ ਕਿਲਿੰਗਸ ਦਾ ਵਿਰੋਧ ਕੀਤਾ ਹੈ ਕਿ ਪੰਜਾਬ ਦੀ ਧਰਤੀ ਤੇ ਟਾਰਗੇਟ ਕਿਲਿੰਗਸ ਬੰਦ ਹੋਣੀਆਂ ਚਾਹੀਦੀਆਂ। ਟਾਰਗੇਟ ਕਿਲਿੰਗਸ ਕਿਤੇ ਵੀ ਹੋਣ, ਇੰਡੀਆ ਤੋਂ ਬਾਹਰ, ਜੋ ਨਿੱਜਰ ਦਾ ਮਾਮਲਾ ਹੈ ਜਾਂ ਪਾਕਿਸਤਾਨ ਦੇ ਵਿੱਚ ਮਾਮਲਾ ਹੈ, ਕੁਝ ਲੋਕ ਉਹਨਾਂ ਨੂੰ ਸਹੀ ਮੰਨਦੇ ਹੋਣਗੇ, ਪਰ ਤੁਸੀਂ ਇਹ ਦੇਖੋ ਕਿ ਇਹਨਾਂ ਟਾਰਗੇਟ ਕਿਲਿੰਗਸ ਨੇ ਭਾਰਤ ਨੂੰ ਕਿੰਨਾ ਕਸੂਤਾ ਫਸਾਇਆ, ਇਹਦੇ ਵਿੱਚ ਵੀ ਕੋਈ ਸ਼ੱਕ, ਕੋਈ ਦੋ ਰਾਏ ਨਹੀਂ ਹੈ। ਖੈਰ, ਉਹ ਅੱਜ ਦਾ ਮਜ਼ਮੂਨ ਨਹੀਂ ਹੈ, ਅੱਜ ਦਾ ਵਿਸ਼ਾ ਨਹੀਂ ਹੈ।
ਤਾਂ ਗੱਲ ਆ ਗਈ ਹੁਣ ਕਿ ਜੱਗੀ ਜੌਹਲ ਦਾ ਕੀ ਬਣੇਗਾ। ਬਹੁਤ ਸਾਰੇ ਸਵਾਲ ਸਾਨੂੰ ਵੀ ਆਉਂਦੇ ਆ, ਪਰਸਨਲੀ ਮੈਨੂੰ ਮੈਸੇਜ ਵੀ ਆਏ ਕਿ ਜੱਗੀ ਜੌਹਲ ਬਾਰੇ ਗੱਲ ਕੀਤੀ ਜਾਵੇ ਕਿ ਜੱਗੀ ਜੌਹਲ ਜੇ ਬਰੀ ਹੋ ਗਿਆ ਤਾਂ ਉਸ ਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ। ਸਭ ਮੈਂ ਤੁਹਾਨੂੰ ਸਾਦੇ ਢੰਗ ਨਾਲ ਦੱਸ ਦਿੰਦਾ ਕਿ ਮਾਮਲਾ ਕੀ ਹੈ। ਦੇਖੋ, ਟੋਟਲ ਜੱਗੀ ਜੌਹਲ ਤੇ ਇੰਡੀਅਨ ਸਟੇਟ ਨੇ ਗਿਆਰਾਂ ਕੇਸ ਫਾਈਲ ਕੀਤੇ ਸੀਗੇ। ਗਿਆਰਾਂ ਚੋਂ ਤਿੰਨ ਚੋਂ ਜੱਗੀ ਜੌਹਲ ਬਰੀ ਹੋ ਚੁੱਕਾ ਹੈ। ਬਕਾਇਆ ਕੇਸ ਕਿੰਨੇ ਬਚੇ ਜੀ? ਅੱਠ ਕੇਸ, ਅੱਠ ਕੇਸ, ਠੀਕ ਹੈ ਜੀ। ਇਹਦੇ ਚੋਂ ਜ਼ਿਆਦਾਤਰ ਜ਼ਿਆਦਾਤਰ ਐਨ ਆਈ ਏ ਦੀ ਜਿਹੜੀ ਪਟਿਆਲਾ ਕੋਰਟ ਹੈ ਉਹਦੇ ਵਿੱਚ ਹੀ ਚੱਲਦੇ ਆ। ਜਾਂ ਜ਼ਿਆਦਾਤਰ ਕੀ ਕਹਿਣਾ, ਕਹਿ ਲਓ ਕਿ ਸਾਰੇ ਦੇ ਸਾਰੇ, ਯਾਨੀ ਤਿੰਨ ਚੋਂ ਜੱਗੀ ਜੌਹਲ ਬਰੀ, ਗਿਆਰਾਂ ਚੋਂ ਤਿੰਨ ਕੱਢ ਦਿੱਤੇ, ਅੱਠ ਪੈਂਡਿੰਗ। ਅੱਠ ਕਿਹੜੇ ਆ? ਐਨ ਆਈ ਏ ਦੇ। ਉਹਦੇ ਵਿੱਚੋਂ ਵੀ ਜੱਗੀ ਜੌਹਲ ਨੂੰ ਇੱਕ ਕੇਸ ਚੋਂ ਜ਼ਮਾਨਤ ਮਿਲ ਗਈ, ਯਾਨੀ ਅੱਠ ਚੋਂ ਇੱਕ ਫੇਰ ਮਾਈਨਸ ਕਰ ਦਿਓ, ਸੱਤ ਕੇਸ, ਤੇ ਸੱਤਾਂ ਹੀ ਕੇਸਾਂ ਦੀ ਜ਼ਮਾਨਤ ਜਿਹੜੀ ਹੈ ਇਸ ਵੇਲੇ ਲੱਗੀ ਹੈ ਸੁਪਰੀਮ ਕੋਰਟ 'ਚ। ਕਹਾਣੀ ਫਿਰ ਦੱਸ ਦਿੰਦਾ, ਟੋਟਲ ਕੇਸ ਗਿਆਰਾਂ, ਗਿਆਰਾਂ ਚੋਂ ਤਿੰਨਾਂ ਚੋਂ ਜੱਗੀ ਜੌਹਲ ਬਰੀ, ਉਹਦੇ ਤੇ ਕਾਂਟਾ ਮਾਰ ਦਿਓ, ਅੱਠ ਰਹਿ ਗਏ ਪੈਂਡਿੰਗ, ਸਾਰੇ ਹੀ ਐਨ ਆਈ ਏ ਦੇ। ਤਾਂ ਸਾਰਿਆਂ ਦੇ ਵਿੱਚੋਂ ਹੀ ਜੇ ਆਪਾਂ ਦੇਖੀਏ ਤਾਂ ਇੱਕ ਜਿਹੜਾ ਆਲਰੇਡੀ ਉਹ ਬੇਲ ਹੈ, ਉਸ ਕੇਸ ਦੇ ਵਿੱਚ ਬੇਲ ਹੈ, ਤੇ ਰਹਿ ਗਏ ਸੱਤ, ਸੱਤਾਂ ਦੀ ਹੀ ਜ਼ਮਾਨਤ ਦੀ ਸੁਣਵਾਈ ਸੁਪਰੀਮ ਕੋਰਟ 'ਚ ਹੋ ਰਹੀ ਹੈ, ਕਿਉਂਕਿ ਜੱਗੀ ਜੌਹਲ ਦੇ ਮਾਮਲੇ ਬਰੀ ਵੀ ਹੋ ਰਹੇ ਆ, ਡਿੱਗ ਵੀ ਰਹੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਇੱਕ 'ਚ ਜ਼ਮਾਨਤ ਮਿਲ ਚੁੱਕੀ ਹੈ, ਕਸਟਡੀ ਬਹੁਤ ਹੋ ਗਈ ਨਾ, ਸਤਾਰਾਂ ਤੋਂ ਲੈ ਕੇ ਅੱਠ ਸਾਲ ਤੱਕ ਦੀ ਕਸਟਡੀ ਹੈ। ਤਾਂ ਸੁਪਰੀਮ ਕੋਰਟ ਚੋਂ ਜੇ ਮੰਨ ਲਓ ਸੱਤਾਂ ਹੀ ਜ਼ਮਾਨਤਾਂ ਦਾ ਫੈਸਲਾ ਜੱਗੀ ਜੌਹਲ ਦੇ ਹੱਕ 'ਚ ਆ ਜਾਂਦਾ ਤਾਂ ਜੱਗੀ ਜੌਹਲ ਦੀ ਰਿਹਾਈ ਸੰਭਵ ਹੈ। ਪਰ ਸੱਤਾਂ ਚੋਂ ਇੱਕ ਵੀ ਜ਼ਮਾਨਤ ਜੇ ਰਿਜੈਕਟ ਹੋ ਜਾਂਦੀ ਹੈ ਤਾਂ ਛੇ ਹੋ ਜਾਂਦੀਆਂ ਨੇ, ਤਦ ਵੀ ਜੱਗੀ ਜੌਹਲ ਬਾਹਰ ਨਹੀਂ ਆਏਗਾ। ਯਾਨੀ ਇਹ ਇਸ ਵੇਲੇ ਤੱਕ ਦੀ ਸੂਰਤ ਹਾਲ ਹੈ। ਪਰ ਫਰਜ਼ ਕਰੋ, ਮੈਂ ਇਸ ਮੁੱਦੇ ਨੂੰ ਅੱਗੇ ਵੀ ਚੁੱਕਿਆ ਸੀ ਕਿ ਮੈਨੂੰ ਨਹੀਂ ਪਤਾ ਜੱਗੀ ਜੌਹਲ ਦੋਸ਼ੀ ਹੈ, ਬੇਦੋਸ਼ਾ ਹੈ, ਪਰ ਜੱਗੀ ਜੌਹਲ ਦੇ ਜ਼ਿੰਦਗੀ ਦੇ, ਯਾਨੀ ਵਿਆਹ ਤੋਂ ਬਾਅਦ ਸਭ ਤੋਂ ਕੀਮਤੀ ਸਮਾਂ ਹੁੰਦਾ ਜੀ, ਜੱਗੀ ਜੌਹਲ ਦੀ ਜ਼ਿੰਦਗੀ ਦੇ ਬੇਸ਼ਕੀਮਤੀ ਦਿਨ, ਸਾਲ, ਮਹੀਨੇ ਜੇ ਜੇਲ੍ਹ 'ਚ ਗੁਜ਼ਾਰ ਕੇ ਗੁਜ਼ਾਰ ਕੇ ਉਸ ਨੂੰ ਬਰੀ ਕਰ ਦਿੱਤਾ ਜਾਂਦਾ ਤਾਂ ਫਿਰ ਉਹਦੀ ਕੀਮਤ ਕੌਣ ਅਦਾ ਕਰੇਗਾ ਸਾਹਿਬ? ਤੇ ਦੂਜੀ ਗੱਲ ਕਿ ਇੰਨਾ ਲੰਬਾ ਟਰਾਇਲ ਕਿਉਂ ਖਿੱਚਿਆ ਜਾ ਰਿਹਾ ਹੈ?
ਜੇ ਇਸ ਗੱਲ ਦਾ ਡਰ ਹੈ, ਔਰ ਐਸਾ ਹੋ ਚੁੱਕਾ ਹੈ ਸਾਹਿਬ, ਇੰਡੀਆ ਦੀਆਂ ਜੇਲ੍ਹਾਂ 'ਚ ਤਕਰੀਬਨ ਦਹਾਕਾ ਡੇਢ ਦਹਾਕਾ ਸਜ਼ਾ ਕੱਟ ਕੇ ਬੇਗੁਨਾਹ ਸਾਬਤ ਹੋ ਕੇ ਗਿਆ ਬੰਦਾ ਬਾਹਰਲੇ ਮੁਲਕ 'ਚ ਮੰਤਰੀ ਬਣਿਆ ਸੀਗਾ ਸਾਹਿਬ। ਛੱਬੀ ਛੱਬੀ ਸਾਲ ਕਟਾ ਕੇ ਘਰਾਂ ਨੂੰ ਪਰਤੇ ਜਿਹੜੇ ਲੋਕ ਸੀਗੇ ਨਾ, ਜਦੋਂ ਘਰ 'ਚ ਪਹੁੰਚੇ ਤੇ ਘਰ ਖੰਡਰ ਬਣ ਚੁੱਕੇ ਸੀ ਸਾਹਿਬ। ਉਹ ਕੈਸਾ ਬੇਗੁਨਾਹ ਸਾਬਤ ਹੋਇਆ ਜਿਸ ਦਾ ਗੁਨਾਹ ਕੋਈ ਨਹੀਂ ਸੀ, ਪਰ ਸਜ਼ਾ ਇੰਨੀ ਵੱਡੀ ਮਿਲੀ ਕਿ ਕਿਸੇ ਦੀ ਉਸ ਵੇਲੇ ਦੀ ਭਾਣਜੀ ਜਿਹੜੀ ਆ ਉਹ ਵੀ ਵਿਆਹੀ ਜਾ ਚੁੱਕੀ ਸੀ, ਕਿਸੇ ਦਾ ਘਰ ਬਚਿਆ ਹੀ ਨਾ। ਉਹ ਤੇ ਮਾਂ ਪਿਓ ਦੀ ਜਾ ਕੇ ਕਬਰ ਤੇ ਰੋਂਦਾ ਰਿਹਾ ਸਾਹਿਬ। ਜੰਮੂ ਕਸ਼ਮੀਰ ਦਾ ਮਾਮਲਾ ਹੈ ਸਾਹਿਬ, ਲਗਭਗ ਤੀਹ ਸਾਲ ਕਟਾ ਕੇ ਕਾਨੂੰਨ ਨੇ ਕਿਹਾ ਕਿ ਬੇਗੁਨਾਹ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਜੱਗੀ ਜੌਹਲ ਹੋਰਾਂ ਦਾ ਟਰਾਇਲ ਜਿਹੜਾ ਹੈ ਉਹ ਛੇਤੀ ਪੂਰਾ ਹੋਣਾ ਚਾਹੀਦਾ ਹੈ। ਜੇ ਬੇਗੁਨਾਹ ਨੇ ਤੇ ਆਪਣੇ ਘਰ ਨੂੰ ਜਾਣ, ਜੇ ਕੋਈ ਗੁਨਾਹ ਕੀਤਾ ਹੈ ਕਿਸੇ ਨੇ, ਸਾਬਤ ਹੁੰਦਾ, ਸਿੱਧ ਹੁੰਦਾ, ਤਾਂ ਭਾਈ ਉਹਨਾਂ ਦੀ ਸਜ਼ਾ ਜਿਹੜੀ ਉਹ ਸ਼ੁਰੂ ਹੋ ਜਾਣੀ ਚਾਹੀਦੀ ਹੈ। ਪਰ ਐਨ ਆਈ ਏ ਤੁਹਾਨੂੰ ਪਤਾ ਹੀ ਹੈ, ਉਹ ਐਸੇ ਗਧੀ ਗੇੜ ਚ ਪਾਉਂਦਾ, ਐਸੇ ਗਧੀ ਗੇੜ ਚ ਪਾਉਂਦਾ ਹੈ ਕਿ ਸਜ਼ਾ ਭਾਵੇਂ ਹੋਵੇ ਨਾ ਹੋਵੇ, ਪਰ ਘਰ ਦੀ ਬਰਬਾਦੀ ਤੇ ਹੋ ਜਾਂਦੀ ਹੈ ਸਭ। ਸੋ ਇਸ ਕਰਕੇ ਇਹ ਜੱਗੀ ਜੌਹਲ ਵਾਲਾ ਕੇਸ ਹੈ ਜੀ ਟੋਟਲ, ਤੇ ਤੁਹਾਨੂੰ ਮੈਂ ਦੱਸ ਦਿੱਤਾ ਹੈ ਕਿ ਜੱਗੀ ਜੌਹਲ ਦੇ ਮਾਮਲੇ ਕਿੰਨੇ ਆ, ਜੱਗੀ ਜੌਹਲ ਦੀ ਰਿਹਾਈ ਦੀ ਸੰਭਾਵਨਾ ਕਦੋਂ ਪਰਪੱਕ ਹੋਵੇਗੀ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਸਮਝ ਆ ਗਈਆਂ ਹੋਣਗੀਆਂ, ਐਸੀ ਉਮੀਦ ਹੀ ਨਹੀਂ, ਯਕੀਨ ਹੈ। ਅਗਲੀ ਵਾਰ ਫੇਰ ਮਿਲਦੇ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।